ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ ਪਲੱਸ ਅਗਲੇ 72 ਘੰਟਿਆਂ ਦੇ ਆਪਾਂ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ। ਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਜੀ। ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਕੱਲ੍ਹ ਤੋਂ ਸਰਗਰਮ ਹੈ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ, ਯਾਨੀ ਕਿ ਉੱਤਰ ਭਾਰਤ ਦੇ ਵਿੱਚ ਕੱਲ੍ਹ ਤੋਂ ਪੱਛਮੀ ਸਿਸਟਮ ਪਹੁੰਚ ਕਰ ਚੁੱਕਾ ਸੀ। ਇਸ ਵੇਲੇ ਦੀ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ, ਲਗਭਗ ਸਵੇਰ ਦੇ 7:45 ਵਜੇ ਚੱਲੇ ਆ, 2 ਮਈ ਦੀ ਜਿਹੜੀ ਸਵੇਰ ਹੋ ਚੁੱਕੀ ਹੈ। ਤੇ ਪੰਜਾਬ ਦੇ ਵਿੱਚ ਜੇਕਰ ਦੇਖਦੇ ਹਾਂ ਤੇ ਮਾਝਾ ਖੇਤਰ ਨੂੰ ਆਪਾਂ ਛੱਡ ਦਈਏ ਜੇਕਰ, ਤੇ ਮਾਝੇ ਦੇ ਵਿੱਚ ਵੀ ਵੈਸੇ ਫਿਲਹਾਲ ਇਸ ਵੇਲੇ ਬੱਦਲ ਜਾਰੀ ਹੈ। ਮਾਲਵਾ ਖੇਤਰ ਸਾਰਾ ਤੇ ਦੁਆਬਾ ਖੇਤਰ ਸਾਰਾ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਵੇਲੇ ਜਾਰੀ ਹੈ। ਬਹੁਤੇ ਭਾਗਾਂ ਦੇ ਵਿੱਚ ਹਵਾ ਚੱਲ ਰਹੀ ਹੈ ਜੀ ਪੁਰੇ ਦੀ ਹਲਕੇ ਤੋਂ ਲੈ ਕੇ ਮੱਧਮ ਰਫ਼ਤਾਰ ਤੇ। ਹਰਿਆਣਾ ਦੇ ਵਿੱਚ ਵੀ, ਹਰਿਆਣਾ ਦੇ ਲਗਭਗ ਉੱਤਰੀ ਹਰਿਆਣਾ ਤੇ ਰਾਜਸਥਾਨ ਦੇ ਉੱਤਰੀ ਰਾਜਸਥਾਨ ਦੇ ਪੂਰਬੀ ਰਾਜਸਥਾਨ ਦੇ ਕੁਝ ਖੇਤਰ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਬੱਦਲਵਾਈ ਦੇ ਨਾਲ ਇਸ ਵੇਲੇ ਹਲਕੀ ਕਿਣਮਿਣ ਜਾਰੀ ਹੈ। ਜਿਵੇਂ ਕਿ ਕੱਲ੍ਹ ਤੁਹਾਨੂੰ ਅਸੀਂ ਸਵੇਰੇ ਹੀ ਅਪਡੇਟ ਦੇ ਦਿੱਤੀ ਸੀ, ਹਾਲਾਂਕਿ ਅਸੀਂ ਪਿਛਲੇ ਦਿਨਾਂ ਤੋਂ ਤੁਹਾਨੂੰ ਕਹਿੰਦੇ ਆ ਰਹੇ ਸੀ ਕਿ ਤੁਸੀਂ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖ ਸਕਦੇ ਆ। ਕਿਸਾਨ ਵੀਰਾਂ ਨੂੰ ਅਸੀਂ ਇਹ ਗੱਲ ਆਖੀ ਸੀ ਕਿ ਤੁਸੀਂ ਆਪਣਾ ਪ੍ਰਬੰਧ ਕਰ ਲਓ, ਕਿਉਂ? ਕਿਉਂਕਿ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਨੇ। ਉਸੇ ਤਰ੍ਹਾਂ ਹੋਇਆ ਜੀ, ਅਪਡੇਟ ਅਸੀਂ ਜਿਵੇਂ ਕਿ ਤੁਹਾਨੂੰ ਦਿੱਤੀ ਸੀ। ਸੋ ਕੱਲ੍ਹ ਤਗੜਾ ਹਨੇਰ ਝੱਖੜ ਦੋ ਪਾਸਿਓਂ ਐਂਟਰ ਹੋਇਆ ਪੰਜਾਬ ਦੇ ਵਿੱਚ। ਪਹਿਲਾਂ ਹਿਮਾਚਲ ਵਾਲੇ ਪਾਸਿਓਂ ਹਨੇਰ ਝੱਖੜ ਚੱਲਦਾ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਨੂੰ ਕਵਰ ਕਰਦਾ। ਦੂਜੇ ਪਾਸੇ ਜਿਵੇਂ ਜਿਵੇਂ ਆਥਣ ਦਾ ਟਾਈਮ ਹੁੰਦਾ, ਸ਼ਾਮ ਦਾ ਟਾਈਮ ਹੁੰਦਾ, ਤੇ ਫਿਰ ਮਾਝੇ ਵਾਲੇ ਪਾਸਿਓਂ ਹਨੇਰੀ ਜਿਹੜੀ ਆ ਤਗੜਾ ਹਨੇਰ ਝੱਖੜ ਐਂਟਰ ਕਰਦਾ, ਜਿਹੜਾ ਕਿ ਬਹੁਤ ਵੱਡੇ ਪੱਧਰ 'ਤੇ ਹਨੇਰ ਝੱਖੜ ਅੱਗੇ ਚੱਲਦਾ ਹੋਇਆ ਪੰਜ ਸੱਤ ਜ਼ਿਲ੍ਹਿਆਂ ਨੂੰ ਕਵਰ ਕਰਦਾ, ਜਿਹੜਾ ਕਿ ਕਾਫੀ ਨੁਕਸਾਨ ਕਰਕੇ ਗਿਆ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਵਿਖੇ। ਸੋ ਇਹ ਕਹਾਣੀ ਹੈ ਕੱਲ੍ਹ ਦੀ। ਕੱਲ੍ਹ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਹਨੇਰ ਝੱਖੜ ਹੈ, ਇਹ ਸਮਾਪਤ ਵੀ ਹੋ ਗਿਆ ਸੀ। ਸੋ ਅੱਧੀ ਰਾਤ ਤੋਂ ਬਾਅਦ ਮਾਹੌਲ ਹੈ ਜਿਹੜਾ ਉਹ ਸ਼ਾਂਤ ਬਣਿਆ ਹੋਇਆ ਤੇ ਹਲਕੀ ਕਿਣਮਿਣ ਜਿਹੜੀ ਆ, ਹਲਕਾ ਮੀਂਹ ਲਗਭਗ ਜਾਰੀ ਆ ਬੀਤੀ ਅੱਧੀ ਰਾਤ ਤੋਂ। ਤੇ ਇਸ ਵੇਲੇ ਵੀ ਜੇਕਰ ਆਪਾਂ ਗੱਲ ਕਰੀਏ ਤੇ ਮਾਲਵਾ ਖੇਤਰ ਯਾਨੀ ਕਿ ਲੁਧਿਆਣਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਕਿਣਮਿਣ ਇਸ ਵੇਲੇ ਹੋ ਰਹੀ ਹੈ। ਮਾਝਾ ਖੇਤਰ ਦੇ ਵਿੱਚ ਵੀ ਹਲਕੀ ਕਿਣਮਿਣ ਇਸ ਵੇਲੇ ਜਾਰੀ ਹੈ। ਅਗਲੇ 72 ਘੰਟਿਆਂ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਜੀ, ਸਿਸਟਮ ਸਰਗਰਮ ਹੈ, ਪੰਜਾਬ ਦੇ ਵਿੱਚ ਮੀਂਹ ਹਾਲੇ ਬਾਕੀ ਨੇ। ਅੱਜ ਦਾ ਸਿਸਟਮ ਹੈ ਜਿਹੜਾ ਉਹ ਇਹ ਹੋਏਗਾ ਕਿ ਅੱਜ ਹਲਕੀ ਕਿਣਮਿਣ ਸ਼ਾਮ ਤੱਕ ਚੱਲਦੀ ਰਹਿਣੀ ਹੈ, ਆਥਣ ਤੱਕ ਕਿਤੇ ਨਾ ਕਿਤੇ ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਲੱਗਦੇ ਰਹਿਣਗੇ, ਰੁਕ ਰੁਕ ਕੇ ਮੀਂਹ ਜਿਹੜੇ ਆ ਜਾਰੀ ਰਹਿਣਗੇ, ਪਰ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਅੱਜ ਘੱਟ ਗਏ ਨੇ ਤੇ ਗੜੇਮਾਰ ਦੇ ਆਸਾਰ ਵੀ ਅੱਜ ਘੱਟ ਚੁੱਕੇ ਨੇ। ਅਗਲੇ ਜਿਹੜੇ 72 ਘੰਟੇ ਹੋਣਗੇ, ਯਾਨੀ ਕਿ ਕੱਲ੍ਹ ਦੀ ਆਪਾਂ ਗੱਲ ਕਰੀਏ 3 ਤਰੀਕ ਦੀ ਔਰ 4 ਤਰੀਕ ਦੀ, ਕੱਲ੍ਹ ਵੀ ਮੀਂਹ ਲੱਗਣ ਦੇ ਆਸਾਰ ਨੇ, ਗੜੇਮਾਰ ਦੇ ਕੱਲ੍ਹ ਆਸਾਰ ਬਣਨਗੇ। ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਜੀ ਪੰਜਾਬ ਦੇ ਵਿੱਚ ਜਾਂ ਹਰਿਆਣਾ, ਰਾਜਸਥਾਨ ਦੇ ਵਿੱਚ, ਤੇ ਜਿੱਥੇ ਕਿਤੇ ਧੁੱਪ ਲੱਗੇਗੀ ਤੇ ਉੱਥੇ ਫਿਰ ਬੱਦਲ ਦੁਪਹਿਰ ਤੋਂ ਬਾਅਦ ਬਣ ਜਾਏਗਾ ਤੇ ਉਹ ਬੱਦਲ ਜਿਹੜਾ ਬਹੁਤ ਵੱਡੇ ਏਰੀਏ ਨੂੰ ਕਵਰ ਕਰ ਸਕਦਾ ਤੇ ਉੱਥੇ ਗੜੇਮਾਰ ਪਲੱਸ ਮੀਂਹ ਜਿਹੜੇ ਆ ਦਰਜ ਕਰਵਾ ਸਕਦਾ।
ਸੋ ਦੂਜੇ ਪਾਸੇ ਜੀ ਲਹਿੰਦੇ ਵਾਲੇ ਪਾਸੇ, ਯਾਨੀ ਕਿ ਲਹਿੰਦਾ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਲੱਗਣ ਦੇ ਆਸਾਰ ਹੋਣਗੇ। ਅਤੇ ਪੰਜਾਬ ਦੇ ਵਿੱਚ ਖਾਸ ਕਰ ਜੇਕਰ ਆਪਾਂ ਨਰਮਾ ਬੈਲਟ ਦੀ ਗੱਲ ਕਰਦੇ ਹਾਂ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹ ਖੇਤਰ ਆ ਜਿਹੜੇ ਹਨੇਰ ਝੱਖੜ ਤੋਂ ਸੱਖਣੇ ਰਹੇ। ਹਾਲਾਂਕਿ ਇੱਥੇ ਵੀ ਹਨੇਰੀ ਪਹੁੰਚੀ ਜ਼ਰੂਰ ਸੀ, ਪਰ ਬਹੁਤ ਜ਼ਿਆਦਾ ਰਫ਼ਤਾਰ ਉਹਦੀ ਨਹੀਂ ਸੀ, ਇਸ ਲਈ ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗੇ। ਪਰ ਆਉਣ ਵਾਲੇ 2-3 ਦਿਨਾਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲ ਬਣ ਸਕਦਾ ਤੇ ਅਗਰ ਤਗੜਾ ਹਨੇਰ ਝੱਖੜ ਪਲੱਸ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ ਜੀ। ਦੂਜੇ ਪਾਸੇ ਜੀ ਯੂਪੀ ਦੇ ਪੱਛਮੀ ਭਾਗ, ਦਿੱਲੀ, ਗ੍ਰੇਟਰ ਨੋਇਡਾ, ਹਰਿਆਣਾ ਦੇ ਸਾਰੇ ਭਾਗ, ਰਾਜਸਥਾਨ ਦੇ ਸਾਰੇ ਭਾਗ ਔਰ ਮੱਧ ਪ੍ਰਦੇਸ਼ ਦੇ ਉੱਤਰੀ ਮੱਧ ਪ੍ਰਦੇਸ਼ ਦੇ ਖੇਤਰਾਂ ਤੱਕ ਇਹ ਸਿਸਟਮ ਪਹੁੰਚ ਕਰੇਗਾ ਅਗਲੇ 3-4 ਦਿਨਾਂ ਤੱਕ, ਅਤੇ ਇਹਨਾਂ ਭਾਗਾਂ ਦੇ ਵਿੱਚ ਵੀ ਮੀਂਹ ਲੱਗਣ ਦੇ ਆਸਾਰ ਹੋਣਗੇ। ਮੌਸਮ ਵਿਭਾਗ ਨੇ ਜੀ ਅਲਰਟ ਜਾਰੀ ਕੀਤੇ ਹੋਏ ਨੇ। ਯੈਲੋ ਅਲਰਟ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਪਹਿਲਾਂ ਹੀ ਜਾਰੀ ਕਰਦੇ ਸੀ ਮੌਸਮ ਵਿਭਾਗ ਨੇ। ਸੋ ਆਉਂਦੇ ਦਿਨਾਂ ਦੇ ਲਈ ਮੀਂਹ ਦੇ ਗੜੇਮਾਰ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਹੋਏ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਇਹ ਸਿਸਟਮ ਹਾਲੇ ਹੋਰ ਕਾਰਵਾਈਆਂ ਕਰੇਗਾ। ਪੰਜਾਬ ਦੇ ਵਿੱਚ ਵੀ ਹਾਲੇ ਕਾਫੀ ਕੁਝ ਹੋਣਾ ਬਾਕੀ ਹੈ ਅਤੇ ਗੜੇਮਾਰ ਦੀ ਸੰਭਾਵਨਾ ਬਣੀ ਹੋਈ ਹੈ ਹਾਲੇ ਵੀ। ਹਾਲਾਂਕਿ ਕੱਲ੍ਹ ਗੜੇਮਾਰ ਹੋਈ ਵੀ ਹੈ, ਖਾਸ ਕਰ ਸਮਰਾਲਾ, ਮੋਰਿੰਡਾ ਔਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਗੜੇਮਾਰ ਹੋਈ ਹੈ। ਰੋਪੜ ਦੇ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਗੜੇਮਾਰ ਹੋਈ ਹੈ। ਪਟਿਆਲੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਹੈ। ਸੋ ਇੱਦਾਂ ਹੀ ਗੜੇਮਾਰ ਦੇ ਆਸਾਰ ਆਉਂਦੇ ਦਿਨਾਂ ਦੇ ਵਿੱਚ ਵੀ ਬਣੇ ਹੋਏ ਨੇ ਅਤੇ ਪੰਜਾਬ ਦੇ ਵਿੱਚ ਗੜੇਮਾਰ ਦੀ ਕਹਾਣੀ ਹਾਲੇ ਬਾਕੀ ਹੈ ਜੀ। ਸੋ ਅੱਜ ਅਪਡੇਟ ਅਗਲੇ 72 ਘੰਟਿਆਂ ਦੀ, ਜੋ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਆਉਣਗੇ ਉਹ ਵੀ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਜੋ ਅਪਡੇਟਸ ਆਉਣਗੀਆਂ ਤੁਹਾਡੇ ਨਾਲ ਰੈਗੂਲਰ ਸ਼ੇਅਰ ਕਰਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ। ਜਿੱਥੇ ਜਿੱਥੇ ਕੱਲ੍ਹ ਮੀਂਹ ਲੱਗੇ ਨੇ, ਤੁਸੀਂ ਆਪਣੀ ਜੋ ਤੁਹਾਡੇ ਕਿੰਨੇ ਕੁ ਮੀਂਹ ਦਰਜ ਹੋਏ ਨੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ ਜੀ।